ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ Jaswant Singh Sidhu, ਪਿੰਡ ਰਣਦੱਤੇ ਵਾਲਾ, ਜ਼ਿਲ੍ਹਾ ਮਾਨਸਾ, ਚੜ੍ਹਦੇ ਪੰਜਾਬ ਤੋਂ ਸਵਾਗਤ ਕਰਦਾ ਹਾਂ ਆਪਣੇ ਚੈਨਲ WLAIT HADBITI ਉੱਪਰ। ਦੋਸਤੋ, ਮੇਰੇ ਚੈਨਲ ਦੀ ਪਹਿਲੀ ਵੀਡੀਓ ਅੱਜ ਇਹ ਆਪਣੇ ਸਿੱਖ ਧਰਮ ਅਤੇ ਦਸਵੰਧ ਕੱਢਣ ਦੇ ਤਰੀਕੇ ਦੇ ਨਾਲ ਸੰਬੰਧਿਤ ਹੈ। ਸਾਰੀ ਦੁਨੀਆ ਦੇ ਵਿੱਚ ਹਰ ਕੋਈ ਬੰਦਾ ਆਪਣਾ ਦਸਵੰਧ ਆਪਣੇ ਤਰੀਕੇ ਦੇ ਨਾਲ ਕੱਢ ਰਿਹਾ ਹੈ। ਦੋਸਤੋ, ਅੱਜ ਮਿਤੀ ਪੰਜ ਜੂਨ ਨੂੰ ਪੂਰੀ ਦੁਨੀਆ ਦੇ ਵਿੱਚ ਵਰਲਡ ਐਨਵਾਇਰਮੈਂਟ ਡੇ ਬੂਟੇ ਲਾ ਕੇ ਮਨਾਇਆ ਜਾ ਰਿਹਾ ਹੈ। ਉਸੇ ਤਰ੍ਹਾਂ ਦੋਸਤੋ, ਅੱਜ ਇੱਕ ਤੁਹਾਨੂੰ ਸ਼ਖਸੀਅਤ ਅਤੇ ਉਹਨਾਂ ਦੀ ਸੰਸਥਾ ਬਾਰੇ ਜਾਣੂ ਕਰਾਵਾਂਗੇ ਜੋ ਕਿ ਪੂਰੀ ਦੁਨੀਆ ਦੇ ਵਿੱਚ ਸਿੱਖੀ ਦੇ ਬੂਟੇ ਲਾ ਰਹੀ ਹੈ ਅਤੇ ਨਾਲ ਨਾਲ ਗਰੀਬ ਬੱਚਿਆਂ ਨੂੰ ਪੜ੍ਹਾਈ ਵੀ ਫ੍ਰੀ ਦੇ ਵਿੱਚ ਕਰਵਾ ਰਹੀ ਹੈ। ਸਾਰੀਆਂ ਅਜਿਹੀਆਂ ਸੰਸਥਾਵਾਂ ਹਨ ਜੋ ਕਿ ਬਿਨਾਂ ਕਿਸੇ ਲਾਲਚ ਤੋਂ ਸਮਾਜ ਸੇਵਾ ਕਰਦੀਆਂ ਹਨ, ਪਰ ਕੁਝ ਲੋਕ ਤੇ ਸੰਸਥਾਵਾਂ ਧਰਮ ਦੇ ਨਾਂ ਤੇ ਲੁੱਟ ਵੀ ਰਹੀਆਂ ਹਨ ਤੇ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀ ਮਾਰਦੀਆਂ ਹਨ। ਸੋ ਦੋਸਤੋ, ਇਹ ਆਪਣਾ ਫਰਜ਼ ਹੈ, ਆਪਣਾ ਦਸਵੰਧ ਕੱਢਣ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵੈਰੀਫਾਈ ਕਰ ਸਕੀਏ। ਉਮੀਦ ਹੈ ਤੁਸੀਂ ਇਹ ਵੀਡੀਓ ਦੇਖ ਕੇ ਜ਼ਰੂਰ ਸੋਚੋਗੇ ਆਪਣਾ ਦਸਵੰਧ ਦੇਣ ਤੋਂ ਪਹਿਲਾਂ। ਇਸ ਸੰਸਥਾ ਦਾ ਸੇਵਾ ਕਰਨ ਦਾ ਤਰੀਕਾ ਬਿਲਕੁਲ ਵੱਖਰਾ ਹੈ, ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ। ਸੋ ਬੇਨਤੀ ਇਹ ਹੈ ਵੀ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ।
ਧਿਆਨ ਦਿਓ।
ਸਰ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਜਸਵਿੰਦਰ ਸਿੰਘ ਖਾਲਸਾ।
ਓਕੇ, ਤੇ ਪੰਜਾਬ ਤੋਂ ਤੁਸੀਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਵੀ ਜੀ ਸੱਚ ਪੁੱਛੋ ਤੇ ਮੈਂ ਦਿੱਲੀ ਦਾ ਬੋਰਨ ਆ, ਇੱਕੀ ਸਾਲ ਦਾ ਸੀਗਾ ਤੇ ਮੈਂ ਇੰਗਲੈਂਡ ਆ ਗਿਆ ਸੀ ਤੇ ਹੁਣ ਪਝੱਤਰ ਛਿਹੱਤਰ ਦਾ ਹੋਣ ਲੱਗਾ।
ਓਕੇ,
ਤੇ ਮੈਨੂੰ ਆਪਣੇ ਪੰਜਾਬ ਦੀ ਧਰਤੀ ਨਾਲ ਪਿਆਰ ਹੈ, ਮੇਰੇ ਗੁਰੂਆਂ ਦੀ ਧਰਤੀ ਹੈ। ਦੂਜਾ, ਮੈਨੂੰ ਪੰਜਾਬ ਦੇ ਸਕੂਲਾਂ ਦੇ ਬੱਚੇ ਬੜੇ ਪਿਆਰੇ ਲੱਗਦੇ ਆ, ਕਿਉਂਕਿ ਮੈਂ ਇਹ ਸੇਵਾ ਪਿਛਲੇ ਬਾਰਾਂ ਸਾਲਾਂ ਤੋਂ ਕਰ ਰਿਹਾ। ਮਹੀਨਾ ਪੰਜਾਬ ਜਾਣਾ, ਪੰਜਾਬ ਮਹੀਨੇ ਬਾਅਦ ਇੱਥੇ ਆ ਜਾਣਾ।
ਓਕੇ,
ਮੈਨੂੰ ਆਇਆ ਹੁਣ ਪੰਜ ਚਾਰ ਦਿਨ ਹੀ ਹੋਇਆ ਤੇ ਮੈਂ ਹੁਣ ਸਤਾਈ ਨੂੰ ਕੈਨੇਡਾ ਵੀ ਚੱਲ ਜਾਣਾ, ਕਿ ਮੈਂ ਸਾਰੀ ਦੁਨੀਆ ਫਿਰਦਾ ਵਾਂ।
ਓਕੇ,
ਕਿ ਅੱਜ ਸਮੇਂ ਦੀ ਲੋੜ ਹੈ ਆਪਣੇ ਪੰਜਾਬ ਦੇ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ। ਪੰਜਾਬ ਦੇ ਬੱਚਿਆਂ ਨੂੰ ਕੋਈ ਨਹੀਂ ਸਾਂਭਣ ਵਾਲਾ, ਜਿੰਨਾ ਪ੍ਰਚਾਰਕ ਹੈ ਅੱਜ ਬਾਹਰਲੇ ਮੁਲਕਾਂ 'ਚ ਜਾ ਰਿਹਾ। ਤੇ ਮੈਨੂੰ ਜੋ ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲੇ, ਇਹਨਾਂ ਨੇ ਕਿਹਾ ਸੀਗਾ ਕਿ ਆਉਣ ਵਾਲੀ ਪਨੀਰੀ ਸੰਭਾਲੀਏ, ਬੱਚਿਆਂ ਨੂੰ ਥੋੜ੍ਹਾ ਜਿਹਾ ਗੁਰੂ ਨਾਲ ਵੀ ਜੋੜੀਏ ਤੇ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ।
ਓਕੇ ਜੀ, ਠੀਕ ਹੈ ਜੀ।
ਤਾਂ ਇਹ ਬਾਰਾਂ ਸਾਲਾਂ ਦਾ ਮੈਂ ਕਰਦਾ, ਮੈਂ ਸਾਢੇ ਪੰਜ ਹਜ਼ਾਰ ਬੱਚਾ ਜਿਹਨਾਂ ਫੀਸਾਂ ਬੱਚਿਆਂ ਦੇ ਅਕਾਊਂਟ 'ਚ ਜਾਂਦੀਆਂ, ਚਾਲੀ ਲੱਖ ਰੁਪਏ ਮਹੀਨਾ।
ਓਕੇ, ਓਕੇ।
ਔਰ ਇਸ ਤਰ੍ਹਾਂ ਦੋ ਸੌ ਪੰਜਾਹ ਬੰਦੇ ਮੇਰੇ ਕੋਲ ਪੰਜਾਬ ਵਿੱਚ ਉੱਥੇ ਕੰਮ ਕਰਦੇ ਪੰਜਾਬ 'ਚ।
ਹਾਂਜੀ ਦੋਸਤੋ, ਜਿਵੇਂ ਤੁਸੀਂ ਪੈਂਪਲੇਟ ਤੇ ਪੜ੍ਹ ਹੀ ਰਹੇ ਹੋ, ਅੱਜ ਗੁਰਦੁਆਰਾ ਸਾਹਿਬ ਸਰਦਾਰ ਜੀ ਦੇ ਦਰਸ਼ਨ ਕਰਨ ਨੂੰ ਮਿਲੇ। ਬਹੁਤ ਵਧੀਆ ਸੰਸਥਾ ਚਲਾ ਰਹੇ ਨੇ ਇਹ। ਮੇਨ ਮੋਟਿਵ ਹੈਗਾ ਪੰਜਾਬ ਦੇ ਜ਼ਰੂਰਤਮੰਦ ਬੱਚਿਆਂ ਨੂੰ ਪੜ੍ਹਾਉਣਾ। ਇਹ ਜਿਹੜੀ ਵੀਡੀਓ ਹੈ, ਇਹ ਜਿਹੜੇ ਬੰਦੇ ਦਸਵੰਧ ਕੱਢਣਾ ਚਾਹੁੰਦੇ ਆ ਉਹਨਾਂ ਲਈ ਵੀ ਹੈਗੇ ਆ, ਤੇ ਜਿਹੜੇ ਜ਼ਰੂਰਤਮੰਦ ਹੈਗੇ ਆ ਬੱਚੇ ਤੁਹਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਅਸੀਂ ਤੁਹਾਨੂੰ ਇਹਨਾਂ ਦਾ ਨੰਬਰ ਦੇਵਾਂਗੇ, ਉਹਨਾਂ ਲਈ ਵੀ ਹੈਗੀ ਆ। ਦੋਨੋਂ ਬੰਦੇ ਇਹਨਾਂ ਨਾਲ ਕਨੈਕਟ ਕਰਕੇ ਆਪਣਾ ਦਸਵੰਧ ਵੀ ਕੱਢ ਸਕਦੇ ਆ ਤੇ ਲੋੜਵੰਦ ਜਿਹੜੇ ਬੱਚੇ ਹੈਗੇ ਆ ਉਹ ਇਹਨਾਂ ਦੇ ਥਰੂ ਚੰਗੀ ਪੜ੍ਹਾਈ ਵੀ ਪ੍ਰਾਪਤ ਕਰ ਸਕਦੇ ਆ। ਤੁਹਾਡਾ ਦਫ਼ਤਰ ਕਿਹੜੀ ਜਗ੍ਹਾ ਹੈਗਾ ਜੀ?
ਲੁਧਿਆਣੇ ਸਾਡਾ ਦਫ਼ਤਰ ਹੈਗਾ ਉੱਥੇ, ਤੇ ਉੱਥੇ ਮੇਰੇ ਕੋਲ ਸਟਾਫ ਸਾਰਾ ਕੰਮ ਕਰਦਾ। ਔਰ ਉੱਥੇ ਜਿਹੜਾ ਸਕੂਲ ਵੀ ਹੈਗਾ ਉਸੇ ਦਫ਼ਤਰ ਨਾਲ ਹੀ, ਮੈਂ ਉੱਥੇ ਸਕੂਲ ਖੋਲ੍ਹਿਆ ਸੀ ਅੱਜ ਤੋਂ ਪੰਦਰਾਂ ਸਾਲ ਪਹਿਲੇ, ਅਤੇ ਚਾਰ ਸਾਲ ਦਾ ਬੱਚਾ ਲਈਦਾ ਸੀ, ਅਤੇ ਅੱਜ ਉਹ ਚੌਦਾਂ ਪੰਦਰਾਂ ਸਾਲ ਦੇ ਹੋ ਗਏ ਬੱਚੇ।
ਓਕੇ ਜੀ।
ਉਹ ਜਿਹਦੇ ਬੱਚੇ ਮਤਲਬ ਕਿ ਮਾਂ ਮਰ ਗਈ ਹੈ ਜਾਂ ਪਿਓ ਨਸ਼ੇੜੀ ਹੈ, ਉੱਦਾਂ ਦੇ ਗਰੀਬ ਘਰਾਂ ਦੇ ਬੱਚੇ ਚੁਣ ਚੁਣ ਕੇ। ਪਰ ਅੱਜ ਉਹ ਬੱਚੇ ਅੰਗਰੇਜ਼ੀ ਮੇਰੇ ਤੋਂ ਵਧੀਆ ਬੋਲਦੇ ਆ, ਅਤੇ ਉਹਨਾਂ ਨੂੰ ਫਿਰ ਗੁਰਮਤਿ ਦੇ ਗੁਣ ਸਾਰੇ ਦੇਈਦੇ ਆ। ਬੱਚੇ ਕੀਰਤਨ ਵੀ ਕਰ ਲੈਂਦੇ ਆ, ਪਾਠ ਵੀ, ਬਾਣੀ ਨਾਲ ਜੁੜੇ ਹੋਏ ਆ। ਬਹੁਤ ਵਰਲਡ ਫੇਮਸ ਸਕੂਲ ਹੈ ਮੇਰਾ
ਬਹੁਤ ਵਧੀਆ ਉਪਰਾਲਾ ਜੀ ਤੇ ਬਹੁਤ ਚੰਗਾ ਲੱਗਿਆ ਜੀ। ਤੇ ਤੁਸੀਂ ਆਪਣਾ ਕੰਟੈਕਟ ਨੰਬਰ ਜਾਂ ਅਗਰ ਤੁਹਾਡੇ ਨਾਲ ਕੋਈ ਜ਼ਰੂਰਤਮੰਦ ਪਰਿਵਾਰ ਵਾਲਾ ਤੁਹਾਡੇ ਨਾਲ ਕਨੈਕਟ ਕਰਨਾ ਚਾਹੇ, ਉਹ ਕਿੱਦਾਂ ਕਰ ਸਕਦਾ ਜੀ?
ਐਜੂਕੇਟ ਪੰਜਾਬ ਪ੍ਰੋਜੈਕਟ, ਤਿੰਨ ਲਫ਼ਜ਼।
ਓਕੇ।
ਇੱਕ ਤੁਸੀਂ YouTube ਖੋਲ੍ਹ ਲਓ ਜਾਂ ਵੈਬਸਾਈਟ ਖੋਲ੍ਹ ਲਓ ਅਤੇ ਸਾਰਾ ਕੁਝ ਤੁਹਾਨੂੰ ਉੱਥੇ ਮਿਲ ਜਾਏਗਾ।
ਓਕੇ ਜੀ।
ਉਂਝ ਇੱਥੇ ਵੀ ਨੰਬਰ ਲਿਖੇ ਹੋਏ ਸਾਰੇ ਸਾਡੇ, ਅਤੇ ਸਭ ਕੁਝ ਮਿਲ ਜਾਏਗਾ। ਵੈਬਸਾਈਟ ਸਾਡੀ ਦੇਖੋ ਔਰ ਹਰ ਚੀਜ਼ ਮਿਲ ਜਾਂਦੀ ਉੱਥੇ।
ਓਕੇ। ਤੇ Donation ਕਰਨ ਵਾਲਾ ਵੀ ਤੁਹਾਡੀ ਇਸੇ ਪਰਪਸ ਦੇ ਥਰੂ?
ਉਹ ਸਭ ਉੱਥੇ ਸਿਸਟਮ ਹੈਗਾ ਸਾਰਾ ਕੁਝ ਹੈਗਾ।
ਓਕੇ। ਇੱਕ ਮੈਂ ਨੀਚੇ ਵੇਖ ਰਿਹਾ ਸੀ, ਤੁਸੀਂ ਨਾ ਇੱਕ Donation ਕਰਨ ਦਾ ਤੁਹਾਡਾ ਤਰੀਕਾ ਵੱਖਰਾ ਸੀਗਾ, ਉਹ ਤੁਸੀਂ ਦਰਸ਼ਕਾਂ ਨੂੰ ਦੱਸੋ ਵੀ ਅਗਰ ਤੁਹਾਨੂੰ ਕੋਈ Donation ਕਰਨਾ ਚਾਹੁੰਦਾ, ਕਿਉਂਕਿ ਅੱਜ ਕੱਲ੍ਹ ਬੜੀਆਂ ਸੰਸਥਾਵਾਂ ਇਹੋ ਜਿਹੀਆਂ Donation ਲੈਂਦੀਆਂ ਪਰ ਉਹਨਾਂ ਤੱਕ ਸਹੀ ਨਹੀਂ ਪਹੁੰਚਦਾ। ਹਾਂਜੀ।
ਕਿਉਂਕਿ ਨਾ ਵਾਕਈ ਧਰਮ ਦੇ ਨਾਂ 'ਤੇ ਲੁੱਟ ਖਸੁੱਟ ਬਹੁਤ ਹੋ ਰਹੀ ਹੈ।
ਹਾਂਜੀ।
ਔਰ ਮੈਂ ਜਿੱਥੇ ਵੀ ਕਿਸੇ ਨੂੰ ਸੰਗਤਾਂ ਬੇਨਤੀ ਕਰਦਾ, ਲੈਕਚਰ ਦੇਣਾ ਭਾਵੇਂ ਸਟੇਜ 'ਤੇ, ਬਈ ਮੈਨੂੰ ਪੈਸੇ ਨਾ ਦਿਓ, ਇਹ ਬੱਚਾ ਜੇ, ਇਹ ਬੱਚਾ ਟੈਲੀਫੋਨ ਨੰਬਰ ਜੇ, ਇਹ ਬੱਚਾ ਸਕੂਲ ਜੇ, ਅਤੇ ਇਹ ਬੱਚੇ ਨੂੰ ਵੀਹ ਡਾਲਰ, ਵੀਹ ਪਾਉਂਡ ਜਾਂ ਵੀਹ ਯੂਰੋ ਚਾਹੀਦੇ ਮਹੀਨੇ ਦੇ, ਅਤੇ ਅਸੀਂ ਤੁਹਾਡੇ ਦਿੱਤੇ ਹੋਏ ਵੀਹ ਪਾਉਂਡ ਦੇ ਵੀਹ ਪਾਉਂਡ ਹੀ ਬੱਚੇ ਨੂੰ ਦੇ ਛੱਡਦੇ ਹਾਂ।
ਠੀਕ ਹੈ ਜੀ।
ਕਿਉਂਕਿ ਮੈਂ ਗੁਰੂ ਦਾ ਹੁਕਮ ਮੰਨ ਕੇ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਮੈਂ ਸੇਵਾ ਕਰ ਰਿਹਾ, ਬਿਜ਼ਨਸ ਨਹੀਂ ਹੈ ਮੇਰਾ, ਕਾਰੋਬਾਰ ਮੇਰਾ ਇੱਥੇ ਇੰਗਲੈਂਡ 'ਚ ਹੈਗਾ। ਅੱਜ ਬਾਰਾਂ ਸਾਲਾਂ ਤੋਂ ਪਹਿਲੇ ਨਾ, ਮਤਲਬ ਕਿ ਜਦੋਂ ਮੈਂ ਇਹ ਸੇਵਾ ਸ਼ੁਰੂ ਕੀਤੀ ਸੀ, ਮੇਰੀ ਦੋ ਹਜ਼ਾਰ ਪਾਉਂਡ, ਜਿਹੜਾ ਦੋ ਲੱਖ ਹੁੰਦਾ ਰੋਜ਼ ਦਾ, ਮੇਰੀ ਇਨਕਮ ਸੀਗੀ।
ਠੀਕ ਹੈ ਜੀ। ਓਕੇ ਜੀ।
ਅਤੇ ਪਚਵੰਜਾ ਸਾਲਾਂ ਤੋਂ ਮੈਂ ਇੱਥੇ ਰਹਿਣਾ ਪਿਆ, ਅਤੇ ਤਰੇਹਠ ਸਾਲ ਦੇ ਕਈ ਮਰ ਗਏ, ਮੈਂ ਵੀ ਮਰ ਜਾਣਾ, ਬਾਬਾ ਜੀ ਨਾਲ ਤਾਂ ਸੂਈ ਨਹੀਂ ਜਾਣੀ। ਅਤੇ ਤੁਹਾਡਾ ਹੁਕਮ ਮੰਨਦਾ ਹੋਇਆ ਮੈਂ ਪੰਜਾਬ ਦੇ ਪਿੰਡਾਂ 'ਚ ਜਾ ਕੇ, ਹਾਲਾਂਕਿ ਮੈਂ ਕਦੀ ਪਿੰਡ ਨਹੀਂ ਸੀ ਵੇਖਿਆ, ਮੈਂ ਦਿੱਲੀ ਦਾ ਜੰਮਪਲ ਹਾਂ, ਪਰ ਮੈਨੂੰ ਪੰਜਾਬ ਦੀ ਧਰਤੀ ਨਾਲ ਪਿਆਰ ਹੈ, ਮੇਰੇ ਗੁਰੂਆਂ ਦੀ ਧਰਤੀ, ਦੂਜਾ ਬੱਚੇ ਬੜੇ ਪਿਆਰੇ ਸਕੂਲਾਂ ਦੇ, ਅਤੇ ਮੈਂ ਉੱਥੇ ਸਾਢੇ ਪੰਜ ਹਜ਼ਾਰ ਬੱਚਿਆਂ ਦੀ ਫੀਸਾਂ ਵੀ ਦੇ ਰਿਹਾ ਅਤੇ ਦੋ ਲੱਖ ਬੱਚਾ ਮੇਰੇ ਕੋਲ। ਮੈਂ ਕਹਿੰਦਾ ਬੇਟੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਕੇ ਸਕੂਲ ਜਾਇਆ ਕਰੋ, ਕਿਉਂਕਿ ਅਸੀਂ ਛੇ ਭੈਣ ਭਰਾ ਛੇਓਂ 'ਚ ਹੈਗੇ ਹਾਂ, ਸਾਨੂੰ ਕੁੱਟ ਪੈਂਦੀ ਸੀ ਅਸੀਂ ਜੇ ਜਪਜੀ ਸਾਹਿਬ ਪਾਠ ਕੀਤੇ ਸਕੂਲ ਜਾਂਦੇ ਸੀ।
ਓਕੇ।
ਪਰ ਉਹ ਚੀਜ਼ ਮੈਂ ਦੇਖਿਆ ਪੰਜਾਬ ਦੇ ਮਾਤਾ ਪਿਤਾ ਭੁੱਲ ਗਏ ਵਿਚਾਰੇ।
ਠੀਕ ਹੈ ਜੀ।
ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ, ਭੂਲੇ ਕੋ ਗੁਰ ਮਾਰਗ ਪਾਇਆ।
ਬਿਲਕੁਲ।
ਤਾਂ ਬੱਚੇ ਤੁਰ ਪੈਂਦੇ ਆ। ਔਰ ਮੇਰੇ ਕੋਲ ਦੋ ਲੱਖ ਬੱਚਾ ਹੈ, ਗੁਰੂ ਗ੍ਰੰਥ ਸਾਹਿਬ ਨਾਲ ਜੁੜੇ, ਜਪਜੀ ਸਾਹਿਬ ਪਾਠ ਸ਼ੁਰੂ ਕੀਤਾ, ਅੱਜ ਬੱਚੇ ਗੁਰੂ ਗ੍ਰੰਥ ਸਾਹਿਬ ਵੀ ਪੜ੍ਹ ਲੈਂਦੇ ਆ ਹੌਲੀ ਹੌਲੀ। ਮੈਂ ਵੀ ਬਾਰ੍ਹਵੀਂ ਜਦੋਂ ਹੋਇਆ ਸੀਗਾ, ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹ ਲੈਂਦਾ ਸੀਗਾ, ਕਿਉਂਕਿ ਗੁਰੂ ਦਾ ਹੁਕਮ ਸੀ ਨਾ, ਸਭ ਸੀਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮਾਨਿਓ ਗ੍ਰੰਥ, ਸਹੀ।
ਤੇ ਗੁਰੂ ਨੂੰ ਤਾਂ ਮੰਨਦੇ ਸਾਰੇ ਅੱਜ, ਪਰ ਉਹਦਾ ਹੁਕਮ ਕੋਈ ਨਹੀਂ ਮੰਨਦਾ। ਤਾਂ ਮੈਂ ਗੁਰੂ ਦਾ ਹੁਕਮ ਮੰਨਦਾ ਕਰ ਰਿਹਾ, ਕੋਈ ਕਿਸੇ ਨੂੰ ਫੇਵਰ ਨਹੀਂ ਹੈ, ਕਿਸੇ ਤੇ ਅਹਿਸਾਨ ਨਹੀਂ ਹੈ। ਮੈਂ ਗੁਰੂ ਦਾ ਹੁਕਮ ਮੰਨ ਕੇ ਸੇਵਾ ਲੱਗਾ ਪਿਆ, ਅਖੀਰਲੇ ਸਵਾਸ ਤੱਕ ਕਰਨੀ।
ਨਹੀਂ, ਬਹੁਤ ਵਧੀਆ ਲੱਗਿਆ ਜੀ। ਦੱਸਿਆ ਮੈਂ ਮਾਨਸਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ, ਪਿੰਡ ਮੇਰਾ ਰਣਬੱਤੇ ਵਾਲਾ ਜੀ। ਤੁਹਾਡੀ ਸੰਸਥਾ ਦੇ ਵਿੱਚ ਕੋਈ ਮੇਰਾ ਮਾਨਸਾ ਡਿਸਟ੍ਰਿਕਟ ਦਾ ਕੋਈ ਬੱਚਾ ਐਜੂਕੇਸ਼ਨ ਪ੍ਰਾਪਤ ਕਰ ਚੁੱਕਿਆ ਜੀ ਕੋਈ?
ਮੈਂ ਤਾਂ ਵੀਰ ਜੀ ਸਾਰੇ ਪੰਜਾਬ ਵੈਸੇ ਵਿਚਰਦਾ, ਪਿਛਲੇ ਬਾਰਾਂ ਸਾਲਾਂ 'ਚ ਮੈਂ ਅੱਠ ਲੱਖ ਮੀਲ ਗੱਡੀ ਚਲਾ ਚੁੱਕਾ।
ਓਕੇ।
ਇਹ ਚੌਥੀ ਗੱਡੀ ਮੇਰੀ ਉੱਥੇ ਪਈ ਖਲੋਤੀ ਹੈ।
ਓਕੇ ਜੀ।
ਪਰ ਇਹ ਮਾਨਸਾ ਦੀ ਤੁਸੀਂ ਗੱਲ ਕੀਤੀ, ਮਾਨਸਾ ਤੇ ਹਰਸ਼ਰਨ ਕੌਰ ਜਿਹੜੀ ਖਾਲਸ ਟੀਵੀ ਚਲਾ ਰਹੀ ਹੈ, ਵਰਲਡ ਫੇਮਸ ਕੁੜੀ ਹੈ, ਤੇ ਵਿਚਾਰੀ ਦਾ ਮੈਂ ਇੰਗਲੈਂਡ 'ਚ ਵੀਜ਼ਾ ਲਾਉਣ ਦੀ ਕੋਸ਼ਿਸ਼ ਕੀਤੀ ਸੀ ਦੋ ਹਜ਼ਾਰ ਚਾਰ 'ਚ, ਇਹਦਾ ਵੀਜ਼ਾ ਲੱਗਾ ਕੋਈ ਨਹੀਂ। ਕੁੜੀ ਬੜੀ ਹੁਸ਼ਿਆਰ ਸੀ, ਗੱਤਕੇ 'ਚ ਬੜੀ ਸਮਾਰਟ ਸੀਗੀ, ਤੇ ਇਹ ਬੱਚੀ ਨੇ ਫਿਰ ਆਪਣਾ ਟੀਵੀ ਤੇ ਕੰਮ ਕਰਨਾ ਸ਼ੁਰੂ ਕੀਤਾ, ਬਣ ਗਈ ਪ੍ਰੈਜ਼ੈਂਟਰ ਬਣ ਗਈ, ਤੇ ਅੱਜ ਦੁਨੀਆ 'ਚ ਮਸ਼ਹੂਰ ਕੁੜੀ, ਅੱਜ ਆਪਣਾ ਚੈਨਲ ਚਲਾ ਰਹੀ ਹੈ, ਇੰਨਾ ਦੁਨੀਆ 'ਚ ਬੜਾ ਫੇਮਸ ਚੈਨਲ ਹੈ ਬੱਚੀ ਦਾ।
ਠੀਕ ਹੈ ਜੀ। ਓਕੇ ਜੀ। ਬੜਾ ਫੇਮਸ ਹੈ, ਠੀਕ ਹੈ।
ਤੇ ਇਸ ਤਰ੍ਹਾਂ ਮਾਨਸਾ ਦੇ ਬੜੇ ਬੱਚੇ ਮੈਂ ਪੜ੍ਹਾ ਰਿਹਾ ਵੀਰ ਜੀ। ਜੇ ਤੁਸੀਂ ਮੇਰੀ ਵੈਬਸਾਈਟ ਖੋਲ੍ਹੋਗੇ ਨਾ, ਤੁਹਾਨੂੰ ਬੱਚੇ ਮਿਲ ਜਾਣਗੇ ਮਾਨਸਾ ਦੇ, ਛਿਆਨਵੇਂ ਪਰਸੈਂਟ, ਨੜਿਨਵੇਂ ਪਰਸੈਂਟ, ਅਠਾਨਵੇਂ ਪਰਸੈਂਟ ਨੰਬਰ ਲੈ ਕੇ ਆ ਰਹੇ।
ਓਕੇ ਜੀ।
ਤੇ ਮਾਨਸਾ ਤੋਂ ਨਾਲ ਪਰੇ ਚੱਲ ਜਾਓ, ਰਾਮਪੁਰਾ, ਹਾਂ ਰਾਮਪੁਰਾ, ਉੱਥੇ ਮੇਰੇ ਸੈਂਕੜੇ ਬੱਚੇ ਅੱਜ ਕਮਾਲ ਦੇ, ਆਪਣੇ ਬੱਚਿਆਂ ਤੋਂ ਵੱਧ ਕੇ ਪਿਆਰ ਕਰਦਾ ਵੀਰ ਜੀ ਉਹਨਾਂ ਬੱਚਿਆਂ ਨੂੰ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਮੇਰੇ ਬੱਚੇ ਤੇ ਰਾਜ ਕਰ ਰਿਹਾ, ਪਰ ਉਹ ਬੱਚਿਆਂ ਦੀ ਕੋਈ ਮਦਦ ਕਰਨ ਵਾਲਾ ਕੋਈ ਨਹੀਂ। ਮੈਨੂੰ ਇਹ ਅਫਸੋਸ ਲੱਗਦਾ।
ਠੀਕ ਹੈ ਜੀ।
ਤੇ
ਚਲੋ ਫਿਰ ਵੀ ਅਗਰ ਤੁਹਾਡੇ ਵਰਗੀਆਂ ਸ਼ਖਸੀਅਤਾਂ ਸਾਡੇ ਮਾਨਸਾ ਜਾਂ ਬਠਿੰਡੇ ਜਾਂ ਕਿਸੇ ਵੀ ਪਿਛੜੇ ਇਲਾਕੇ ਵੱਲ ਧਿਆਨ ਦੇਣਗੇ।
ਨਹੀਂ, ਬਠਿੰਡੇ ਆਪਾਂ ਸਕੂਲ ਖੋਲ੍ਹਿਆ ਹੋਇਆ, ਫ੍ਰੀ ਸਕੂਲ ਬਠਿੰਡੇ ਸਕੂਲ ਖੋਲ੍ਹਿਆ ਆਪਾਂ।
ਓਕੇ, ਬਠਿੰਡੇ।
ਹਾਂ,
ਆਪਣੇ ਸਕੂਲ ਦਾ ਨਾਮ, ਐਡਰੈਸ ਤੁਸੀਂ ਦੱਸ ਸਕਦੇ?
ਗਿੱਦੜ ਪਿੰਡੀ ਉਹਦਾ ਨਾਮ ਹੈ। ਮੈਂ ਕਿਹਾ ਉੱਥੇ ਮੈਨੂੰ ਸਾਰੇ ਨਾਂ ਨਹੀਂ ਪਤਾ, ਸਾਡੀ ਵੈਬਸਾਈਟ ਸਭ ਕੁਝ ਪਿਆ, ਸੋ ਵੈਬਸਾਈਟ ਸਾਰਾ ਕੁਝ ਪਿਆ, ਕਿਉਂਕਿ ਮੇਰੇ ਕੋਲ ਟੀਮ ਹੈ ਦੋ ਸੌ ਪੰਜਾਹ ਬੰਦੇ ਦੀ, ਉਹ ਸਾਰਾ ਕੁਝ ਉਹ ਕਰਦੇ ਆ।
ਓਕੇ ਓਕੇ, ਚਲੋ ਕੋਈ ਠੀਕ। ਓਕੇ ਜੀ, ਓਕੇ।
ਮੈਂ ਤਾਂ ਇੱਕ ਸਟੋਰੀ ਸੁਣਾ ਕੇ ਬੱਚਿਆਂ ਨੂੰ ਗੁਰੂ ਨਾਲ ਜੋੜਦਾ, ਅਸਲੀ ਕੰਮ ਗੁਰੂ ਨਹੀਂ ਕਰਨਾ ਚਾਹੀਦਾ।
ਓਕੇ ਓਕੇ ਜੀ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਹਾਂਜੀ ਸਰ, ਜਿੱਦਾਂ ਤੁਸੀਂ ਦੱਸਿਆ ਜੀ ਤੁਸੀਂ ਪਚਵੰਜਾ ਸਾਲ ਤੋਂ ਇੱਥੇ ਰਹਿ ਰਹੇ ਹੋ, ਤੁਹਾਡੇ ਐਕਸਪੀਰੀਅੰਸ ਵੀ ਹੈਗਾ ਤੁਹਾਨੂੰ, ਤੁਸੀਂ ਵੱਖੋ ਵੱਖਰੀਆਂ ਸਿਚੁਏਸ਼ਨਾਂ ਦੇ ਵਿੱਚ ਲੰਘ ਚੁੱਕੇ ਹੋ ਨਾ, ਸੰਸਥਾ ਦੇ ਰਾਹੀਂ ਜੁੜੋ, ਤੁਹਾਨੂੰ ਬੜੇ ਸਾਰੇ ਕਾਨੂੰਨਾਂ ਦਾ ਪਤਾ।
ਜੀ।
ਸਾਡੇ ਚੈਨਲ ਦਾ ਮਕਸਦ ਹੁੰਦਾ ਵੀਡੀਓ ਪਾਉਣ ਦਾ ਵੀ ਐਜੂਕੇਸ਼ਨ ਬੱਚਾ ਪ੍ਰਾਪਤ ਕਰੇ ਤੇ ਸਹੀ ਜਾਣਕਾਰੀ ਦੇ ਬਾਰੇ ਰਹੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਵੀ ਬੱਚੇ ਬਾਹਰ ਭੇਜੇ ਹੈ। ਮੈਂ ਬੱਚੇ ਕਿਹੜੇ ਭੇਜਦਾ, ਕਿਉਂਕਿ ਉੱਥੇ ਤੇ ਪੰਜਾਬ ਵਿੱਚ ਕੀ ਹੋ ਰਿਹਾ, ਆਈਲੈਟਸ ਕਰੋ ਤੇ ਬੱਚੀ ਨੇ ਕਰ ਲਈ ਆਈਲੈਟਸ, ਅਮੀਰ ਜਿਹਾ ਮੁੰਡਾ ਲੱਭਿਆ, ਹਾਂਜੀ, ਭਾਵੇਂ ਇਹ ਨਹੀਂ ਦੇਖਿਆ ਵੀ ਉਹ ਗੁਰੂ ਵਾਲਾ ਤਾਂ ਘੱਟੋ ਘੱਟ ਹੋਵੇ ਨਾ, ਕਿਉਂਕਿ ਜਿਹੜਾ, ਮਾਫ਼ ਕਰਨਾ, ਮੈਂ ਇਹ ਗੱਲ ਆਪਣੇ ਐਕਸਪੀਰੀਅੰਸ ਸ਼ੇਅਰ ਕਰਦਾ ਹੁੰਦਾ, ਤੇ ਉਹ ਫਿਰ ਅਮੀਰ ਮੁੰਡੇ ਨੇ ਜਾ ਕੀ ਕਰਨਾ, ਤਿੰਨ ਸਾਲ ਬਾਅਦ ਪੀ ਆਰ ਹੋ ਜਾਣਾ ਤੇ ਉਹਨੂੰ ਬੱਚੀ ਨੂੰ ਛੱਡ ਦੇਣਾ ਉੱਥੇ, ਬੱਚੀ ਉੱਥੇ ਦੁਖੀ, ਮਾਂ ਪਿਓ ਉੱਥੇ ਦੁਖੀ, ਇੱਕ ਗਲਤੀ ਹੈ।
ਹਾਂਜੀ।
ਤੇ ਜਿਨ੍ਹਾਂ ਦੇ ਕਿੱਲੇ ਵੇਚ ਕੇ ਜਾਂਦੇ ਪਏ ਅਮੀਰਾਂ ਦੇ ਬੱਚੇ, ਉਹ ਬੱਚਾ ਵੀ ਗਿਆ ਤੇ ਪੈਸੇ ਵੀ ਗਏ, ਕਿਉਂਕਿ ਇੱਥੋਂ ਦਾ ਮਾਹੌਲ ਇਹੋ ਜਿਹਾ ਹੈ। ਕਿ ਮੈਂ ਆਪਣੀ ਬੇਟੀ ਨੂੰ ਉੱਨੀ ਸਾਲ ਦਾ ਵਿਆਹਿਆ ਸੀ ਇੱਥੇ, ਤੇ ਗੁਰੂ ਦਾ ਹੁਕਮ ਹੀ ਹੈ ਬੱਚਾ ਤੇ ਬੱਚੀ ਜਵਾਨ ਹੋ ਜਾਣ ਤੇ ਗ੍ਰਸਤ ਬਹੁਤ ਜ਼ਰੂਰੀ ਹੈ।
ਓਕੇ।
ਉਹ ਫਿਰ ਮੈਂ ਆਨੰਦ ਕਾਰਜ ਕਰਦਾ। ਤੇ ਇਸ ਤਰ੍ਹਾਂ ਜਿਹੜੇ ਬੱਚੇ ਮੇਰੇ ਪੜ੍ਹਾਕੂ ਬੱਚੇ ਹੈ, ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੇ ਆ, ਤੇ ਮੈਂ ਵੱਡੀ ਵੱਡੀ ਪੜ੍ਹਾਈ ਕਰਾਉਣ ਉਹਨਾਂ ਨੂੰ ਬਾਹਰ ਭੇਜਦਾ ਵਾਂ।
ਠੀਕ ਹੈ।
ਮੈਂ ਪੱਚੀ ਜੋੜੇ ਬਣਾ ਕੇ, ਸਾਰਾ ਖਰਚਾ ਅਸੀਂ ਆਪ ਦਿੰਦੇ ਹਾਂ, ਐਜੂਕੇਟ ਪੰਜਾਬ ਰੇਟ ਦਿੰਦੀ ਹੈ।
ਓਕੇ।
ਤੇ ਇਸ ਤਰ੍ਹਾਂ ਮੇਰੇ ਕੋਲ ਹੁਣ ਮੇਰੀ, ਤੁਸੀਂ ਕਦੀ YouTube ਖੋਲੋਗੇ ਜਾਂ ਉੱਥੇ ਤੁਹਾਨੂੰ ਸਭ ਬੱਚੇ ਮਿਲ ਜਾਣਗੇ। ਬੱਚੀ ਬੂਟਰ ਪਿੰਡ ਮੋਗਾ ਦੀ, ਤਿੰਨ ਸੌ ਸਰਕਾਰੀ ਸਕੂਲ ਦੀਆਂ ਬੱਚੀਆਂ, ਪਲੱਸ ਟੂ ਦੀ ਬੱਚੀ, ਪੜ੍ਹਾਕੂ ਬੱਚੀ, ਤੇ ਕਹਿੰਦੀ ਬਾਬਾ ਜੀ ਲਿਆਓ, ਮੈਂ ਅੱਜ ਤੋਂ ਬਾਅਦ ਪੰਦਰਾਂ ਮਿੰਟ ਪਾਠ ਵੀ ਕਰਿਆ ਕਰਾਂਗੀ, ਗੁਰੂ ਦਾ ਹੁਕਮ ਵੀ ਮੰਨਾਂਗੀ, ਪਰ ਬਾਬਾ ਜੀ ਮੇਰੀ ਫੀਸ ਪੇ ਕਰ ਦਿਓ, ਮੇਰੇ ਪਾਪਾ ਨਸ਼ੇੜੀ ਹੈ ਤੇ ਮੰਮੀ ਅਨਪੜ੍ਹ ਹੈ ਪਰਿਵਾਰ ਤੋਂ ਸੀ, ਤੇ ਮੈਂ ਪੜ੍ਹ ਲਿਖ ਕੇ ਤੁਹਾਡੇ ਵਰਗੀ ਬਣ ਕੇ ਤੇ ਆਪਣੇ ਮੰਮੀ ਪਾਪਾ ਦਾ ਤੇ ਖਿਆਲ ਕਰਾਂ ਹੀ ਕਰਾਂਗੀ।
ਬਿਲਕੁਲ ਜੀ।
ਮੈਂ ਬੱਚਿਆਂ ਦਾ ਐਡਰੈਸ ਵੀ ਦੇਣਾ, ਬੂਟਰ ਪਿੰਡ ਮੋਗਾ, ਉਸ ਸਕੂਲ ਦੀ, ਸਰਕਾਰੀ ਸਕੂਲ ਦੀ ਬੱਚੀ। ਤੇ ਉਹ ਫਿਰ ਕੀ ਹੋਇਆ ਕਿ ਉਹ ਬੱਚੀ ਬਾਕੀ ਪੜ੍ਹਾਕੂ ਸੀਗੀ, ਤੇ ਉਹਨੂੰ ਮੈਂ ਪੜ੍ਹਾਇਆ ਤੇ ਮੈਂ ਕਰਾਤੀ ਉਹਨੂੰ ਬੀਟੈਕ, ਚਾਰ ਸਾਲਾਂ ਛੇ ਕੁ ਲੱਖ ਰੁਪਏ ਲਾਇਆ, ਔਰ ਬੱਚੀ ਪੂਰਨ ਗੁਰਮਤਿ 'ਚ ਵੀ ਪੂਰੀ ਹੋ ਗਈ।
ਠੀਕ ਹੈ ਜੀ।
ਦੇਖੋ ਗੁਰਮਤਿ ਮੈਂ ਘੜੀ ਘੜੀ ਕੇ ਕਿਉਂ ਲਿਆ ਰਿਹਾ ਕਿ ਸਾਡੇ ਗੁਰੂਆਂ ਨੇ ਪੂਰਨੇ ਪਾਏ ਸਾਡੇ ਵਾਸਤੇ। ਅੱਜ ਮੇਰਾ ਪੰਜਾਬ ਥੋੜ੍ਹਾ ਜਿਹਾ ਗੁਰੂ ਤੋਂ ਟੁੱਟ ਚੁੱਕਾ ਹੈ, ਜਿਹਦੇ ਕਰਕੇ ਗਰੀਬ ਤਾਂ ਦੁਖੀ ਹੈ, ਅਮੀਰ ਜ਼ਿਆਦਾ ਦੁਖੀ ਹੈ।
ਪਰ ਇਹ ਸਾਡੇ ਮਾਪਿਆਂ ਨੇ ਸਾਨੂੰ ਸਿੱਖਿਆ ਦਿੱਤੀ ਸੀਗੀ, ਮੇਰੀ ਅਗਰ ਸੱਤ ਕਰੋੜ ਦੀ ਬਿਲਡਿੰਗ ਸੜ ਗਈ, ਮੈਨੂੰ ਦੁੱਖ ਕੋਈ ਨਹੀਂ ਲੱਗਾ, ਕਿਉਂਕਿ ਬਾਣੀ ਦੀ ਸ਼ਕਤੀ ਹੈ। ਜਦੋਂ ਬਾਣੀ ਪੜ੍ਹਨੀ ਹੈ, ਇਹ ਪਚਵੰਜਾ ਸਾਲਾਂ ਮੈਂ ਵੇਖਿਆ ਖਾਲੀ ਆਪਾਂ ਮੱਥੇ ਟੇਕੀ ਜਾ ਰਹੇ ਹਾਂ। ਤੇ ਬੱਚਿਆਂ ਨੂੰ ਜਦੋਂ ਸਮਝਾਉਂਦਾ ਨਾ ਮੈਂ, ਤੇ ਬੱਚੇ ਮੰਨ ਜਾਂਦੇ ਆ ਗੱਲ ਨੂੰ ਕਿ ਬਈ ਬੱਚਾ ਜਿਵੇਂ ਸਕੂਲ ਦੀ ਪੜ੍ਹਾਈ ਕਰਦੇ ਆ, ਪੜ੍ਹ ਪੜ੍ਹਦੇ ਆ, ਤਿਆਰੀ ਕਰਕੇ ਜਾ ਕੇ ਸਹੀ ਜਵਾਬ ਦੇ ਕੇ ਪਾਸ ਹੋ ਜਾਂਦੇ ਆ। ਵੀਹ ਪੱਚੀ ਸਾਲ ਬਾਅਦ ਬੱਚੇ ਡਾਕਟਰ, ਇੰਜੀਨੀਅਰ, ਅਫਸਰ ਬਣ ਜਾਂਦੇ ਆ। ਤੇ ਇੱਦਾਂ ਹੀ ਆਪਾਂ ਜੀਵਨ ਦੀ ਜਾਂਚ, how to live your life, ਆਪਣਾ ਜੀਵਨ ਕਿਵੇਂ ਜੀਵਣਾ, ਉਹ ਗੁਰੂ ਗ੍ਰੰਥ ਸਾਹਿਬ 'ਚੋਂ ਮਿਲਣਾ ਸਾਨੂੰ। ਉਹ ਕੋਈ ਗੱਲਾਂ ਲਿਖੀਆਂ ਬੇਟੇ ਨਾ ਕਰਨਾ, ਕੋਈ ਲਿਖੀਆਂ ਕਰ ਲਿਆ ਕਰਨਾ, ਤੇ ਐਨੀ ਜੀ ਗੱਲ ਹੈ ਸਾਰੀ। ਤੇ ਮੈਂ ਕਿੱਥੇ ਹੋਵਾਂਗਾ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਹਰ ਵੇਲੇ ਸਾਡੇ ਨਾਲ ਹੀ ਹੈ। ਫਿਰ ਜੇ ਗੁਰੂ ਦੇਖਦਾ ਪਿਆ, ਉੱਥੇ ਲਿਖਿਆ ਸੱਚ ਬੋਲੋ, ਫਿਰ ਸੱਚ ਬੋਲੀਏ। ਫਿਰ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਪਰ ਅੱਜ ਦੇ ਪੰਜਾਹ ਉੱਨੀ ਸਾਲ ਦਾ ਸੀ ਇੱਥੇ ਆਇਆ ਸੀਗਾ, ਸਾਰੀ ਦੁਨੀਆ ਫਿਰਿਆ, ਇਹੀ ਮੇਰਾ ਸਰੂਪ ਹੈ ਅੱਜ ਤੱਕ ਕਦੀ। ਕਿਉਂਕਿ ਫਿਰ ਗੁਰੂ ਦਾ ਹੁਕਮ ਮੰਨੀਏ ਨਾ ਤੇ ਵਿਸ਼ਵਾਸ ਕਰੀਏ, ਮੈਂ ਵਿਸ਼ਵਾਸ ਦਵਾਨਾ ਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਇਨਸਾਨ, ਮੈਂ ਖੁਦ ਭੁੱਲਿਆ ਚਾਹੁੰਦਾ। ਸੋ ਇਸ ਤਰ੍ਹਾਂ ਮੈਂ ਉਹਨਾਂ ਨੂੰ ਗਾਈਡ ਕਰਦਾ ਵੀ ਮੈਂ ਬੱਚੀ ਬੱਚੀ ਨੂੰ ਆਨੰਦ ਕਾਰਜ ਕਿ ਗੁਰਦਾਸਪੁਰ ਦਾ ਮੁੰਡਾ ਸੀ, ਬੱਚੀ ਬੂਟਰ ਪਿੰਡ ਮੋਗੇ ਦੀ ਸੀ, ਦੋਨਾਂ ਆਨੰਦ ਕਾਰਜ ਕੀਤਾ ਕਿਉਂਕਿ ਬੱਚੀ ਸਿਆਣੀ ਹੋ ਗਈ ਸੀਗੀ, ਬੀਟੈਕ ਕਰਾਈ ਉਹਨੂੰ ਮੈਂ, ਤੇ ਉਹ ਲੋੜਵੰਦ ਮੁੰਡਾ ਸੀ ਪਰ ਪੜ੍ਹਾਕੂ ਮੁੰਡਾ ਸੀ, ਪੂਰਨ ਗੁਰਸਿੱਖ ਸੀਗਾ। ਦੋਨਾਂ ਆਨੰਦ ਕਾਰਜ ਕਰਕੇ ਦੋਨਾਂ ਨੂੰ ਮੌਂਟਰੀਅਲ ਭੇਜਿਆ ਸੀ ਮੈਂ ਅੱਜ ਤੋਂ ਛੇ ਸਾਲ ਪਹਿਲੇ। ਉਦੋਂ ਚੌਦਾਂ ਲੱਖ ਲੱਗਦਾ ਸੀ, ਅੱਜ ਪੱਚੀ ਲੱਖ ਲੱਗਦਾ। ਤੇ ਮੈਂ ਲਾਇਆ ਆਨੰਦ ਕਾਰਜ ਖਰਚਾ ਆਪਾਂ ਕਰੀਦਾ, ਤੇ ਚੌਦਾਂ ਲੱਖ ਵੀ ਲਾਇਆ ਸੀ। ਦੋਨਾਂ ਨੇ ਜਾ ਕੇ ਤਿੰਨ ਸਾਲ ਮਾਸਟਰਸ ਕਰਨੀ ਸ਼ੁਰੂ ਕਰਤੀ।
ਠੀਕ ਹੈ,
ਇਹ ਵਾਲਾ ਸਭ ਕੁਝ YouTube ਤੇ ਮਿਲ ਜਾਏਗਾ ਤੁਹਾਨੂੰ, ਮੇਰੀ ਨਾ YouTube educate Punjab project, ਤੇ ਉੱਥੇ ਬੱਚੀ ਜਗਜੋਤ ਕੌਰ ਮਿਲ ਜਾਏਗੀ ਤੁਹਾਨੂੰ।
okay.
ਤੇ ਉਹ ਫਿਰ ਤਿੰਨ ਸਾਲਾਂ 'ਚ ਆਪਣੇ ਪਾਪਾ ਨੂੰ ਫੋਨਾਂ ਕਰਦੀ ਸੀਗੀ। ਅੱਜ ਪਾਪਾ ਅੰਮ੍ਰਿਤਧਾਰੀ ਸਿੰਘ ਹੈ, ਵੀਰੇ ਦੇ ਕੇਸ ਹੈਗੇ ਆ ਰੱਖੇ। ਤੇ ਮੰਮੀ ਜਿਹੜੀ ਅਨਪੜ੍ਹ ਸੀ, ਜਿਹਨੇ ਦਿੱਲੀ ਵਰਗਾ ਸ਼ਹਿਰ ਨਹੀਂ ਸੀ ਵੇਖਿਆ, ਉਹ ਮੌਂਟਰੀਅਲ ਉਹਦੇ ਕੋਲ ਬੈਠੀ ਜਦੋਂ ਉਹਨੂੰ ਮਾਸਟਰ ਦੀ ਡਿਗਰੀ ਮਿਲ ਗਈ ਤਿੰਨ ਸਾਲਾਂ ਬਾਅਦ। ਦੋਨੋਂ ਬੱਚਿਆਂ ਦੀ ਮਾਸਟਰ ਡਿਗਰੀ ਕੰਪਲੀਟ ਹੋਈ ਤੇ ਦੋਨੋਂ ਬੱਚੇ ਇੰਟਰਨੈਸ਼ਨਲ ਕੰਪਨੀ ਨੌਕਰੀ ਲੱਗ ਗਏ। ਢਾਈ ਲੱਖ ਉਹ ਕਮਾ ਰਿਹਾ, ਢਾਈ ਲੱਖ ਉਹ ਕਮਾ ਰਹੀ ਹੈ, ਤੇ ਦਸਵੰਧ ਗੁਰੂ ਦਾ ਹੁਕਮ ਹੈ। ਪੰਜ ਬੱਚੇ ਉਹ ਆਪਣੇ ਪਿੰਡ ਦੇ ਪੜ੍ਹਾ ਰਿਹਾ, ਪੰਜ ਬੱਚੇ ਉਹ ਆਪਣੇ ਪਿੰਡ ਦੇ ਪੜ੍ਹਾ ਰਹੀ ਹੈ। ਤੇ ਇਹ ਸੰਸਥਾ ਸਾਡੀ ਇਹੀ ਕੁਝ ਕਰਨਾ ਚਾਹੁੰਦੀ ਹੈ। ਮੈਂ ਉਹ ਬੱਚੇ ਬਾਹਰ ਕੱਢਦਾ, ਪੜ੍ਹਾਕੂ ਬੱਚੇ, ਪਰ ਗੁਰੂ ਨਾਲ ਜੁੜੇ ਹੋਏ ਬੱਚੇ।
ਕਿਸੇ ਨੇ ਅਗਰ Donation ਕਰਨਾ ਹੈ ਤੁਹਾਡੇ ਥਰੂ, ਉਹ ਆਪਣੇ ਪਿੰਡ ਦੇ ਬੱਚਿਆਂ ਦੇ ਬਾਰੇ ਦੱਸ ਕੇ ਖੁਦ ਵੀ Donation ਕਰ ਸਕਦਾ ਹੈ।
ਦੇਖੋ, Donation ਵੀ ਕਰ ਸਕਦੇ ਹੋ, ਔਰ ਦੇਖੋ ਬੱਚਾ ਕੋ ਪੜ੍ਹਨਾ ਚਾਹੁੰਦਾ ਹੈ, ਅਸੀਂ ਵੀ ਬੱਚੇ ਨੂੰ ਪੜ੍ਹਾ ਦੇ ਪੜ੍ਹਾ ਦਿਆਂਗੇ, ਪਰ ਅਸੀਂ ਪੰਦਰਾਂ ਕੁ ਮਿੰਟ ਬੱਚੇ ਨੂੰ ਪਾਠ ਕਰਨ ਨੂੰ ਜ਼ਰੂਰ ਕਹਿੰਦੇ ਹਾਂ, ਕਿਉਂਕਿ ਦੇਖੋ ਭਾਵੇਂ ਕੁਝ ਕਹੀਏ, ਕੰਮ ਤਾਂ ਪਰਮਾਤਮਾ ਨੇ ਕਰਨਾ ਹੈ, ਮੈਂ ਵਿਚੋਲਾ।
ਓਕੇ, ਹਾਂ ਬਿਲਕੁਲ। ਨਹੀਂ ਕੰਮ ਠੀਕ ਹੈ, ਇਹ ਬਹੁਤ ਵਧੀਆ ਲੱਗੀ। ਜਿੱਦਾਂ ਜੀ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਅੱਜ ਕੱਲ੍ਹ ਬੜੇ ਸਾਰੇ ਬਾਕੀ ਜਿਹੜੇ ਧਰਮ ਹੈ ਉਹ ਇੱਦਾਂ ਦੀਆਂ ਸੰਸਥਾਵਾਂ ਚਲਾ ਰਹੇ ਆ ਅਤੇ ਲੋਕ ਉੱਧਰ ਮੂਵ ਵੀ ਹੋ ਰਹੇ ਆ।
ਜੀ
ਤੁਸੀਂ ਸਿੱਖ ਧਰਮ ਨੂੰ ਬਚਾਉਣ ਦੇ ਲਈ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਵੀਰ ਜੀ, ਮੈਂ ਤੇ ਆਪਣੇ ਵੀਰਾਂ ਭੈਣਾਂ ਸਾਰਿਆਂ ਨੂੰ ਸਮਝਾਉਂਦਾ ਵਾਂ। ਇੱਥੇ ਦੇਖੋ ਇੰਗਲੈਂਡ ਵਿਚਕਾਰ ਸਾਰੀਆਂ ਚਰਚਾਂ ਖਾਲੀ ਪਈਆਂ, ਗਿਰਜਾ ਘਰ ਸਾਰੇ ਖਾਲੀ ਪਏ, ਤੇ ਉੱਥੇ ਇੱਥੇ ਈਸਾਈ ਈਸਾਈ ਨਹੀਂ ਬਣ ਰਿਹਾ, ਉੱਥੇ ਸਿੱਖਾਂ ਨੂੰ ਈਸਾਈ ਬਣਾਇਆ ਜਾ ਰਿਹਾ।
ਹਾਂਜੀ। ਨਹੀਂ ਬਣ
ਥੋੜ੍ਹੇ ਪੈਸੇ ਦੇ ਛੱਡਦੇ ਆ, ਉਹ ਬਾਈਬਲ ਫੜਾ ਦਿੰਦੇ ਆ ਤੇ ਈਸਾਈ ਬਣਾ ਰਿਹਾ। ਅੱਜ ਸਾਡੀ ਕੌਮ ਇਹੀ ਤੇ ਭੁੱਲੀ ਪਈ ਹੈ। ਮੇਰੇ ਵਰਗੇ ਰੱਜਿਆਂ ਨੂੰ ਲੰਗਰ ਖਵਾਈ ਜਾ ਰਹੀਆਂ, ਮੇਰੀਆਂ ਭੈਣਾਂ ਰੁਮਾਲੇ ਤੇ ਰੁਮਾਲਾ ਚੜਾਈ ਜਾ ਰਹੀਆਂ ਹੈ ਨਾ। ਗੁਰਦੁਆਰਿਆਂ ਦੇ ਇੰਨਾ ਪੈਸਾ ਲੱਗ ਰਿਹਾ, ਬੱਚੇ ਪੰਜ ਮਿੰਟ ਬਹਿੰਦੇ ਨਹੀਂ ਗੁਰਦੁਆਰੇ। ਸੋ ਗੁਰਦੁਆਰੇ ਵੀ ਬਣਾਉਣੇ ਆ, ਲੰਗਰ ਵੀ ਲਾਣੇ ਆ, ਰੁਮਾਲੇ ਵੀ ਚੜਾਉਣੇ ਆ, ਕੋਈ ਮਰਿਆਦਾ ਨਹੀਂ ਤੋੜਨੀ, ਪਰ ਅਕਲੀ ਕੀਚੇ ਦਾਨ। ਜਦੋਂ ਪੜ੍ਹਾਂਗੇ ਨਾ ਤੇ ਸਮੇਂ ਦੀ ਲੋੜ ਹੈ ਐਜੂਕੇਸ਼ਨ, ਬੱਚਿਆਂ ਨੂੰ ਪੜ੍ਹਾਈਆਂ ਕਰਾਈਏ, ਗੁਰੂ ਨਾਲ ਜੋੜੀਏ, ਸਾਡੇ ਗੁਰਦੁਆਰੇ ਸਲਾਮਤ ਰਹਿਣਗੇ। ਤਿੰਨ ਤਿੰਨ ਸੌ ਸਾਲ ਚੱਲਣ ਵਾਲੇ ਗੁਰੂ ਘਰ ਬਣਾਤੇ, ਪਰ ਬੱਚਾ ਦਸ ਮਿੰਟ ਬਹਿੰਦਾ ਕੋਈ ਨਹੀਂ। ਸੋ ਗੁਰੂ ਮਿਹਰ ਕਰੇ।
ਦੋਸਤੋ, ਤੁਸੀਂ ਦਰਸ਼ਕਾਂ ਨੂੰ ਅਗਰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਆਪਣੇ ਵੱਲੋਂ ਦੇ ਸਕਦੇ ਹੋ।
ਮੈਂ ਤਾਂ ਇਹੀ ਕਹਾਂਗਾ ਕਿ ਅੱਜ ਸਾਰੇ ਮੇਰੇ ਜਿੰਨੇ ਵੀਰ ਭੈਣਾਂ ਹੈਗੇ ਨੇ, ਦੇਖੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਹਮ ਨਹੀਂ ਚੰਗੇ ਬੁਰੇ ਨਹੀਂ, ਭੁੱਲ ਜਾਂਦਾ ਇਨਸਾਨ। ਅਸੀਂ ਗੁਰੂ ਨੂੰ ਮੰਨਦੇ ਹਾਂ ਤੇ ਗੁਰੂ ਦਾ ਹੁਕਮ ਜ਼ਰੂਰ ਮੰਨੀਏ ਤੇ ਵਿਸ਼ਵਾਸ ਕਰੀਏ, ਜੋ ਮੇਰੇ ਕੋਲ ਵਿਸ਼ਵਾਸ ਹੈਗਾ।
ਹਾਂਜੀ,
ਮੈਂ ਇੰਨਾ ਗਰੀਬੀ ਚੋਂ ਨਿਕਲਿਆ ਸੀਗਾ, ਦੂਸਰੀ ਕਲਾਸ ਪੜ੍ਹਦਾ ਸੀ ਤੇ ਲੋਲੀਪਾਪ ਮੇਰਾ ਦੋਸਤ ਚੂਸਦਾ ਸੀ ਤੇ ਮੈਂ ਉਹਦਾ ਮੂੰਹ ਦੇਖਦਾ ਰਹਿੰਦਾ ਸੀ।
ਠੀਕ ਹੈ,
ਟੁੱਟੀ ਜਿਹੀ ਛੱਤ ਮੇਰਾ ਘਰ ਹੁੰਦਾ ਸੀਗਾ ਤੇ ਮੈਂ ਘਰ ਮੰਗਿਆ, ਘਰ ਮਿਲ ਗਿਆ, ਕਾਰ ਮੰਗੀ, ਕਾਰ ਮਿਲ ਗਈ, ਕਾਰੋਬਾਰ ਮੰਗਿਆ, ਕਾਰੋਬਾਰ ਮਿਲ ਗਿਆ, ਸ਼ਾਦੀ ਹੋ ਗਈ, ਬੇਟਾ ਮੰਗਿਆ, ਬੇਟਾ ਮਿਲ ਗਿਆ, ਬੇਟੀ ਮੰਗੀ, ਬੇਟੀ ਮਿਲ ਗਈ।
ਠੀਕ ਹੈ ਜੀ।
ਅੱਖਰ ਅੱਖਰ ਗੁਰੂ ਗ੍ਰੰਥ ਸਾਹਿਬ ਲਿਖਿਆ ਸੱਚ ਹੈ, ਜੋ ਮੰਗੇ ਠਾਕੁਰ ਆਪਣੇ ਤੇ ਦਿੰਦਾ, ਮੰਗਣ ਦੀ ਚਾਹ ਚ ਆ ਜਾਵੇ।
ਸੋ ਸੋ
ਔਰ ਮੈਂ ਉਹਨਾਂ ਚੋਂ ਇੱਕ ਹੈਗਾ ਵਾਂ, ਦੇਂਦਾ ਦੇ ਲੈਂਦੇ ਥੱਕ ਪਾਏ, ਉਹ ਦੇਣ ਵਾਲਾ ਨਹੀਂ ਥੱਕਦਾ, ਮੈਂ ਲੈਣਾ ਥੱਕ ਗਿਆ। ਤੇ ਆਓ ਆਪਾਂ ਰਲ ਕੇ ਸਾਰੇ ਭੁੱਲਿਆਂ ਨੂੰ ਵਾਪਸ ਲੈ ਕੇ ਆਈਏ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਹਾਂਜੀ ਦੋਸਤੋ, ਇਹ ਵੀਡੀਓ ਵੇਖਣ ਵਾਲੇ ਨੂੰ ਮੇਰੀ ਬੇਨਤੀ ਇਹ ਹੈ, ਤੁਸੀਂ ਇਸ ਵੀਡੀਓ ਨੂੰ share ਕਰੋ ਤਾਂ ਜੋ ਤੁਸੀਂ ਕਿਸੇ ਨੂੰ ਸਪਾਂਸਰ ਕਰਨ ਦੇ ਵਿੱਚ ਹੈਲਪ ਕਰ ਸਕੋ, ਕਿਸੇ ਗਰੀਬ ਬੱਚੇ ਦੀ ਪੜ੍ਹਾਈ ਕਰਨ ਦੇ ਵਿੱਚ ਹੈਲਪ ਕਰ ਸਕੋ। ਇਸ ਸੰਸਥਾ ਦੇ ਨਾਲ ਜੁੜ ਕੇ ਤੁਸੀਂ ਪੁੰਨ ਕਰ ਸਕਦੇ ਹੋ ਦੋਸਤੋ। ਹਾਂਜੀ ਦੋਸਤੋ, ਜੋ ਵਿਅਕਤੀ ਬਿਨਾਂ ਕਿਸੇ ਲਾਲਚ ਤੋਂ ਸਮਾਜ ਸੇਵਾ ਕਰ ਰਿਹਾ, ਉਹਨੂੰ ਸਿਰਫ ਇੱਕ ਸਪੋਰਟ ਦੀ ਲੋੜ ਹੁੰਦੀ ਹੈ। ਉਹ ਸਪੋਰਟ ਕਿਸ ਚੀਜ਼ ਦੀ ਹੁੰਦੀ ਹੈ? ਨਾਲ ਵੀ ਤੁਹਾਡੇ ਨਾਲ ਕਿੰਨੇ ਸਾਰੇ ਲੋਕ ਜੁੜੇ ਹਨ। ਤਾਂ ਦੋਸਤੋ, ਮੇਰੀ ਬੇਨਤੀ ਇਹ ਹੈ, ਜੋ ਵੀ ਤੁਹਾਡੇ ਸਮਾਜ, ਗਲੀ ਮੁਹੱਲੇ ਦੇ ਵਿੱਚ ਤੁਹਾਨੂੰ ਲੱਗਦਾ ਵੀ ਚੰਗਾ ਕੰਮ ਕਰਦਾ, ਉਹਨੂੰ ਜ਼ਰੂਰ share ਕਰੋ। ਉਹਦੇ ਹੌਸਲਾ ਅਫਜ਼ਾਈ ਦੇ ਲਈ ਜੋ ਤੁਸੀਂ ਉਹਦੀ ਸਪੋਰਟ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਵੱਧ ਤੋਂ ਵੱਧ ਸਮਾਜ ਸੇਵਾ ਕਰਨ ਦੇ ਲਈ ਪ੍ਰੇਰਿਤ ਹੋਣ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ comment ਰਾਹੀਂ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।